ਮਾਤਾ ਲਕਸ਼ਮੀ ਜੀ ਨੂੰ ਖੁਸ਼ ਕਰਨ ਲਈ ਕੀ ਕਰਨਾ ਚਾਹੀਦਾ ਹੈ? ਜਿਸ ਵਿਅਕਤੀ ਤੇ ਮਾਤਾ ਲਕਸ਼ਮੀ ਦੀ ਕਿਰਪਾ ਹੁੰਦੀ ਹੈ, ਉਸ ਨੂੰ ਭੋਜਨ, ਦੌਲਤ, ਖੁਸ਼ਹਾਲੀ, ਸਿਹਤ ਆਦਿ ਦਾ ਲਾਭ ਮਿਲਦਾ ਹੈ। ਆਓ ਜਾਣਦੇ ਹਾਂ ਦੇਵੀ ਲਕਸ਼ਮੀ ਨੂੰ ਖੁਸ਼ ਕਰਨ ਦੇ ਕੁਝ ਆਸਾਨ ਉਪਾਅ ਦੇ ਬਾਰੇ ਵਿੱਚ। ਸ਼ੁੱਕਰਵਾਰ ਨੂੰ ਸਵੇਰੇ ਉੱਠਦੇ ਹੀ ਦੇਵੀ ਲਕਸ਼ਮੀ ਨੂੰ ਮੱਥਾ ਟੇਕੋ, ਇਸ਼ਨਾਨ ਕਰੋ, ਸਾਫ਼ ਸਫੇਦ ਜਾਂ ਗੁਲਾਬੀ ਰੰਗ ਦੇ ਕੱਪੜੇ ਪਾਓ। ਇਸ ਤੋਂ ਬਾਅਦ ਸ਼੍ਰੀ ਜੰਤਰ ਅਤੇ ਦੇਵੀ ਲਕਸ਼ਮੀ ਦੀ ਤਸਵੀਰ ਦੇ ਸਾਹਮਣੇ ਖੜੇ ਹੋ ਕੇ ਸ੍ਰੀ ਸੂਕਤ ਦਾ ਪਾਠ ਕਰੋ। ਦੇਵੀ ਲਕਸ਼ਮੀ ਨੂੰ ਕਮਲ ਦਾ ਫੁੱਲ ਚੜਾਉਣਾ ਲਾਭਦਾਇਕ ਸਾਬਤ ਹੋਵੇਗਾ। ਜਦੋਂ ਤੁਸੀਂ ਕਿਸੇ ਖਾਸ ਕੰਮ ਲਈ ਘਰੋਂ ਬਾਹਰ ਨਿਕਲਦੇ ਹੋ ਤਾਂ ਬਾਹਰ ਜਾਣ ਤੋਂ ਪਹਿਲਾਂ ਮਿੱਠਾ ਦਹੀਂ ਖਾਓ। ਇਸ ਨਾਲ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਜੇਕਰ ਤੁਹਾਡੇ ਕੰਮ ਵਿੱਚ ਰੁਕਾਵਟ ਆ ਰਹੀ ਹੈ ਤਾਂ ਸ਼ੁੱਕਰਵਾਰ ਨੂੰ ਕਾਲੀਆਂ ਕੀੜੀਆਂ ਨੂੰ ਚੀਨੀ ਚੜਾਓ। ਸ਼ੰਖ, ਕੌਡੀ, ਕਮਲ, ਮੱਖਣ, ਪਤਾਸ਼ਾ ਇਹ ਸਭ ਮਹਾਲਕਸ਼ਮੀ ਨੂੰ ਖਾਸ ਤੌਰ ਤੇ ਪਿਆਰੇ ਹਨ। ਸ਼ੁੱਕਰਵਾਰ ਨੂੰ ਮੰਦਰ ਜਾ ਕੇ ਦੇਵੀ ਮਾਂ ਨੂੰ ਚੜਾਓ। ਜੇਕਰ ਪਤੀ ਪਤਨੀ 'ਚ ਤਣਾਅ ਹੈ ਤਾਂ ਸ਼ੁੱਕਰਵਾਰ ਨੂੰ ਆਪਣੇ ਬੈੱਡਰੂਮ ਵਿੱਚ ਪ੍ਰੇਮੀ ਜੋੜੇ ਦੀ ਤਸਵੀਰ ਟੰਗ ਦਿਓ। ਘਰ 'ਚ ਸਥਾਈ ਸੁੱਖ ਅਤੇ ਖੁਸ਼ਹਾਲੀ ਲਈ ਪਿੱਪਲ ਦੇ ਦਰਖਤ ਦੀ ਛਾਂ 'ਚ ਖੜੇ ਹੋ ਕੇ ਲੋਹੇ ਦੇ ਭਾਂਡੇ 'ਚ ਪਾਣੀ, ਚੀਨੀ, ਘਿਓ, ਦੁੱਧ ਮਿਲਾ ਕੇ ਪਿੱਪਲ ਦੇ ਦਰਖਤ ਦੀ ਜੜ ਤੇ ਡੋਲਣ ਨਾਲ ਘਰ ਵਿੱਚ ਖੁਸ਼ਹਾਲੀ ਹੀ ਖੁਸ਼ਹਾਲੀ ਆਵੇਗੀ। ਲੰਬੇ ਸਮੇਂ ਤੱਕ ਮਾਤਾ ਲਕਸ਼ਮੀ ਦਾ ਨਿਵਾਸ ਰਹੇਗਾ। ਜੇਕਰ ਘਰ ਵਿੱਚ ਵਾਰ-ਵਾਰ ਧਨ ਦਾ ਨੁਕਸਾਨ ਆਉਂਦਾ ਹੈ ਤਾਂ ਘਰ ਦੇ ਮੁੱਖ ਦੁਆਰ ਤੇ ਗੁਲਾਲ ਛਿੜਕ ਕੇ ਗੁਲਾਲ ਤੇ ਸ਼ੁੱਧ ਘਿਓ ਦਾ ਦੀਪਕ ਜਗਾਉਣਾ ਚਾਹੀਦਾ ਹੈ। ਦੀਵਾ ਜਗਾਉਂਦੇ ਸਮੇਂ ਮਨ ਵਿੱਚ ਇਹ ਇੱਛਾ ਰੱਖਣੀ ਚਾਹੀਦੀ ਹੈ ਕਿ ਭਵਿੱਖ ਵਿੱਚ ਤੁਹਾਨੂੰ ਘਰ ਵਿੱਚ ਆਰਥਿਕ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਜਦੋਂ ਦੀਵਾ ਠੰਡਾ ਹੋ ਜਾਵੇ ਤਾਂ ਇਸ ਨੂੰ ਵਗਦੇ ਪਾਣੀ ਵਿੱਚ ਡੁਬੋ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਜਾਇਦਾਦ ਅਤੇ ਸੰਤਾਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਦੇਵੀ ਗਜ ਲਕਸ਼ਮੀ ਦੀ ਪੂਜਾ ਕਰੋ। ਇਸ ਨਾਲ ਬੱਚੇ ਦਾ ਜਨਮ ਹੋਵੇਗਾ ਅਤੇ ਧਨ ਵਿੱਚ ਵਾਧਾ ਵੀ ਹੋਵੇਗਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਚੰਗੀ ਚੰਗੀ ਜਾਣਕਾਰੀ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।